ਜੀ, ਜਿਹੜਾ ਅੱਜ ਮਹਿਲਾ ਦਿਵਸ ਤੇ ਕੀ ਵਿਚਾਰ ਅਤੇ ਔਰਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਰਾਸ਼ਟਰੀ ਮਹਿਲਾ ਦਿਵਸ ਹੈ। ਰਾਸ਼ਟਰੀ ਮਹਿਲਾ ਦਿਵਸ ਦੇ ਸਬੰਧ ਦੇ ਵਿੱਚ ਅੱਜ ਦੇ ਇਸ ਵਿਸ਼ੇਸ਼ ਦਿਨ ਦੇ ਪ੍ਰਤੀ ਮੈਂ ਆਪਣੇ ਵੱਲੋਂ ਤੇ ਆਪਣੇ ਵਿਭਾਗ ਵੱਲੋਂ ਸਮੁੱਚੇ ਸੰਸਾਰ ਭਰ ਦੀ ਔਰਤ, ਜਿਸ ਦੇ ਵਿੱਚ ਸਤਿਕਾਰਯੋਗ ਮਾਵਾਂ, ਭੈਣਾਂ ਤੇ ਧੀਆਂ ਦਾ ਵਿਸ਼ੇਸ਼ ਜ਼ਿਕਰ ਹੈ, ਮੈਂ ਆਪਣੇ ਵੱਲੋਂ ਉਹਨਾਂ ਨੂੰ ਸਲੂਟ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਦੇ ਵਿੱਚ ਔਰਤ ਦਾ ਸਨਮਾਨ ਕਰਨਾ ਇਨਸਾਨੀ ਰੂਪ ਵਿੱਚ ਪਹਿਲਾ ਧਰਮ ਹੈ। ਸਾਡੇ ਗੁਰਸਿੱਖ ਪਰਿਵਾਰ ਦੇ ਵਿੱਚ ਸਾਡੇ ਸਿੱਖਾਂ ਦੇ ਪਹਿਲੇ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਔਰਤ ਜਾਤੀ ਦੇ ਪ੍ਰਤੀ ਬਹੁਤ ਹੀ ਸਤਿਕਾਰਯੋਗ ਸ਼ਬਦਾਂ ਦੀ ਉਚਾਰਨ ਕੀਤੇ ਹਨ, ਗੁਰਬਾਣੀ ਉਚਾਰਨ ਕੀਤੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰਤ ਦੀ ਕੁੱਖ ਦੇ ਵਿੱਚੋਂ ਦੁਨੀਆਦਾਰੀ ਪੈਦਾ ਹੁੰਦੀ ਹੈ, ਸਮਾਜ ਬਣਦਾ ਹੈ ਤੇ ਦੁਨੀਆਦਾਰੀ ਵਿੱਚ ਚੰਗੇਰਾ ਲੰਮੇਰਾ ਜੋ ਵੀ ਪੈਂਡਾ ਹੈ, ਉਹ ਔਰਤ ਦੇ ਨਾਲ ਹੀ ਚੱਲ ਸਕਦਾ ਹੈ। ਇਹਨਾਂ ਤੋਂ ਬਿਨਾਂ ਸਮਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਮੈਂ ਆਪਣੇ ਵੱਲੋਂ ਤੇ ਸਾਰੇ ਭਰਾਵਾਂ ਵੱਲੋਂ ਸਾਰੇ ਸੰਸਾਰ ਵਿੱਚ ਵਸਦੇ ਪੰਜਾਬੀਆਂ ਨੂੰ, ਲੋਕਾਚਾਰੀ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਾਨੂੰ ਔਰਤ ਜਾਤ ਦਾ ਹਮੇਸ਼ਾ ਸਨਮਾਨ ਕਰਨਾ ਚਾਹੀਦਾ ਹੈ। ਇਹ ਸਾਡੇ ਸਮਾਜ ਦੀ ਸਿਰਜਣਾ ਹਨ। ਇਹਨਾਂ ਨਾਲ ਸਾਡਾ ਜੱਗ ਹੈ ਜਿਹੜਾ ਵਸਦਾ ਹੈ, ਚੱਲਦਾ ਹੈ। ਘਰਾਂ ਦੀ ਸਾਂਭ ਸੰਭਾਲ ਕਰਨਾ, ਦੁਨੀਆਦਾਰੀ ਵਿੱਚ ਵਿਚਰਨਾ, ਅੱਜ ਦੇ ਅਜੋਕੇ ਸਮੇਂ ਦੇ ਵਿੱਚ, ਅੱਜ ਦੇ ਜਿਹੜੇ ਅਗਾਂਹਵਧੂ ਸਮੇਂ ਦੇ ਵਿੱਚ ਔਰਤ ਅਜਿਹੇ ਸੀਟਾਂ ਦੇ ਉੱਤੇ, ਅਜਿਹੀਆਂ ਡਿਊਟੀਆਂ ਦੇ ਉੱਤੇ, ਅਜਿਹਾ ਫੈਸਲਾਕੁਨ ਪ੍ਰਭਾਵਸ਼ਾਲੀ, ਦੁਨੀਆਦਾਰੀ ਨੂੰ ਇੱਕ ਸੇਧ ਦੇਣ ਵਾਲੀਆਂ ਸੀਟਾਂ ਤੇ ਔਰਤ ਦਾ ਜਿਹੜਾ ਹੈਗਾ ਬਿਰਾਜਮਾਨ ਹੋਈਆਂ ਹਨ, ਜੋ ਸਾਨੂੰ ਪ੍ਰੇਰਨਾ ਦਿੰਦੀਆਂ ਹਨ ਤੇ ਉੱਦਮ ਕਰਨ ਦੇ ਵਿੱਚ ਸਾਨੂੰ ਉਤਸ਼ਾਹਤ ਕਰਦੀਆਂ ਹਨ। ਅਸੀਂ ਹਮੇਸ਼ਾ ਹੀ ਇਹਨਾਂ ਨੂੰ ਸਲੂਟ ਕਰਦੇ ਹਾਂ ਤੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।